ਟੋਲ ਤੋਂ ਚਲੇ ਆ ਟੋਲ ਤੋਂ ਸੁੱਤੇ ਆ ਪਿਆ ਮੈਂ ਇੱਥੇ ਮੇਰੀ ਕੰਪਨੀ ਆ ਲਾਇਆ ਉਹਨੇ ਜਗਾਇਆ ਮੈਨੂੰ ਕਹਿੰਦਾ ਚੱਲ ਇੱਥੋਂ ਉੱਥੋਂ ਅੱਗੇ ਆਇਆ ਇਸ ਜਗ੍ਹਾ ਦਾ ਜੱਕ ਦਾ ਵੀ ਡੰਗਰ ਆ ਗਿਆ ਗੱਡੀ ਪਰ ਰੁਗੀ ਨਾ ਐਡਵੈਕਟਰ ਤੇ ਜੜ ਗਈ ਗੱਡੀ ਇਹ ਜੱਕ ਕੋਈ ਟੀਕਾਲ ਕੋਈ ਛੇਵੀਂ ਦੀ ਗੱਲ ਕਿਹੜੀ ਗੱਡੀ ਸੀ ਐਲਬੀ ਜੀ ਗਿਆ ਐਲਬੀ ਜੀ ਗਿਆ ਲੋਡ ਹੈ ਰਿਆ ਲੋਡ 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 ਕਿਹਦਾ ਆਪਣੀ ਕੰਪਨੀ ਕਿਹੜੀ ਹੈ ਤੇਤਾ ਫੋਨ ਕੰਪਨੀ ਕੀ ਕੰਪਨੀ ਦਾ ਨਾਮ ਸ਼ਕਤੀ ਆਲਗਾ ਜੀ ਕੰਮ ਨਹੀਂ ਕੰਮੜੀਆਂ ਨੇ ਕਹਿੰਦੇ ਕੋਈ ਨਹੀਂ ਕਰਨੇ ਗੱਲ ਗੇ 6.0 ਨਹੀਂ ਲੱਗੀ ਕੱਟੇ ਲਾਕ ਨੂੰ ਲੱਗੀ ਦੀ ਮਣ ਕੇ ਲੈ ਦੇ ਐਕਸ ਰੱਖ ਜਾ ਯਾਰ ਐਕਸ ਰੱਖ ਜਾਇਆ ਮੈਂ ਰਵਿੰਦਰ ਸਿੰਘ ਇਹ ਅਸੇ ਰਵਿੰਦਰ ਸਿੰਘ ਕੀ ਜੱਸ ਦਾ ਜੱਸ ਦਾ ਇੱਕ ਟੈਂਕਰ ਜਿਹੜਾ ਹੈ ਭਰਿਆ ਲੋੜ ਸੇਗਾ ਇਹ ਆ ਰਿਹਾ ਸੀ ਅਚਾਨਕ ਇੱਥੇ ਆ ਕੇ ਬਾਦ ਸਾਹਿਬ ਦੇ ਦੇਖੇ ਅੱਗੇ ਇਹਦਾ ਸੰਤੁਲਨ ਜਿਹੜਾ ਉਹ ਵਿਗੜ ਗਿਆ ਤੇ ਡਰਾਈਵਰ ਦੀ ਜਾਂ ਝੋਕ ਲੱਗੀ ਤੇ ਉਸ ਤੋਂ ਇਹ ਵਾਖੋ ਕੇ ਇੱਥੇ ਡਿੱਗ ਗਿਆ ਐਸਐਸਡੀ ਜਿਹੜੀ ਆ ਸਾਡੀ ਮੋਕੇ ਤੇ ਪਹੁੰਚ ਕੇ ਪਵਾਜਾਈ ਜਿਹੜੀ ਆ ਉਹ ਹਾਲ ਕੀਤੀ ਆ ਬਾਕੀ ਹੁਣ ਕ੍ਰੇਨ ਵਗੈਰਾ ਜਿਹੜੀ ਆ ਉਹ ਫੋਨ ਵਗੈਰਾ ਕੀਤੇ ਆ ਆਉਂਦੇ ਆ ਤੇ ਇਸ ਨੂੰ ਚੁਕਾ ਕੇ ਕਿਤੇ ਸਾਈਡ ਤੇ ਕਰਾਵਾਂਗੇ ਉਸ ਕੰਪਨੀ ਨਾਲ ਜਿਹਨਾਂ ਦਾ ਹੈਗਾ ਉਹ ਨਾਲ ਕਨੈਕਟ ਕਰ ਰਹੇ ਆ ਕਿੰਨੇ ਕ ਵਜੇ ਦੀ ਘਟਨਾ ਸਰੇ ਇਹ ਤਕਰੀਬਨ ਸਵੇਰੇ 5:30 ਦਾ ਠਾਈ ਸੀ ਤੇ ਇਹ ਟੈਂਕਰ ਭਰਿਆ ਜਾਂ ਅਨ ਲੋਡ ਭਰਿਆ ਸਰ ਗੈਸ ਦਾ ਟੈਂਕਰ ਹਾਂਜੀ ਗੈਸ ਦਾ ਛੇ ਕੋਈ ਹਾਸਾ ਹੋਰ ਤਾਂ ਨਹੀਂ ਕੋਈ ਵੱਡਾ ਨਹੀਂ ਬਸ ਕੋਈ ਹਾਸਾ ਨਹੀਂ ਹੋਇਆ ਸਭ ਕੁਝ ਠੀਕ ਹੈ ਜਾਨੀ ਮਾਲੀ ਜਿਹੜਾ ਨੁਕਸਾਨ ਜਿਹੜਾ ਏਡਾ ਨਹੀਂ ਹੋਇਆ ਵੀ ਇਹੀ ਆ ਜਿਹੜਾ ਉੱਥੋਂ ਗੱਲ ਪਈ ਹੈ ਤੇ ਉਹ ਡਰਾਈਵਰ ਦਾ ਕੀ ਹਾਲ ਹੈ ਸਿਰ ਡਰਾਈਵਰ ਬਿਲਕੁਲ ਠੀਕ ਹੈ ਜੀ ਹਾਂ ਠੀਕ ਹੈ ਚਲੋ ਤੇ ਇਹ ਆਪਣਾ ਜਿਹੜੇ ਹਾਈਵੇ ਵਾਲੇ ਆ ਟੋਲ ਪਲਾਸ ਦੇ ਵਾਲੇ ਉਹਨਾਂ ਨਾਲ ਨਹੀਂ ਤੁਸੀਂ ਸੰਪਰਕ ਕੀਤਾ ਕਿਉਂਕਿ ਜਿਆਦਾਤਰ ਅਸੀਂ ਸਾਰਾ ਅਸੀਂ ਸੰਪਰਕ ਕੀਤਾ ਵਾ ਉਹ ਆਂਦੇ ਵੀ ਇਹ ਕੰਪਨੀ ਵਾਲੇ ਜਿਹੜੇ ਉਹ ਹੀ ਇਹਨੂੰ ਚੁੱਕਣਗੇ ਉਹਨਾਂ ਨੇ ਫਿਲਹਾਲ ਜਵਾਬ ਹੀ ਦੇ ਦਿੱਤਾ ਜੀ ਇਹਦੇ ਇਹਨੂੰ ਹੱਥ ਪਾਵਾਂਗੇ ਕਿ ਗੈਸ ਦਾ ਭਰਿਆ ਹੋਇਆ ਹੈ